ਮੈਂ ਇਹ ਬੰਦਾ online ਡਾਟਾ ਭੇਜੀ ਜਾਂਦਾ ਸਾਰੀਆਂ ਜ਼ਮੀਨਾਂ ਦਾ ਬਾਈ। ਆਹ ਬੰਦਾ online ਡਾਟਾ ਭੇਜੀ ਜਾਂਦਾ ਸਾਰੀਆਂ ਜ਼ਮੀਨਾਂ ਨੂੰ। ਆਹ ਮੋਟਰਸਾਈਕਲ ਨੰਬਰ ਹੈ। ਮਾੜਾ ਜਿਹਾ ਬੋਲ ਦੇ, ਤੇਰਾ ਕੀ ਨਾਂ ਨੂੰ?
ਸਚਿਨ ਹੈ ਜੀ ਮੇਰਾ ਨਾਮ।
ਬਈ ਇਹ ਸਚਿਨ ਦੱਸਦਾ ਆਪਦਾ ਨਾਂ। ਕਿਹਦੇ ਵੱਲੋਂ ਡਿਊਟੀ ਲੱਗੀ ਤੇਰੀ?
ਮੇਰੀ ਪਟਵਾਰੀ ਸਾਹਿਬ ਵੱਲੋਂ, ਡੀਸੀ ਵੱਲੋਂ।
ਇਹ ਕਹਿੰਦਾ ਡੀਸੀ ਵੱਲੋਂ ਡਿਊਟੀ ਲੱਗੀ ਵੀ ਹੈ ਬਈ। ਸਚਿਨ ਆਪਦਾ ਨਾਂ ਦੱਸਦਾ ਇਹ ਬੰਦਾ। ਤੇ ਕੋਈ ਲਿਖਤੀ ਪਰਮਿਸ਼ਨ ਤੇਰੇ ਕੋਲ ਹੈਗੀ ਆ?
ਨਹੀਂ, ਉਹਨਾਂ ਨੇ ਰਿਟਨ 'ਚ ਨਹੀਂ ਦਿੱਤਾ ਕੁਛ ਵੀ।
ਬਈ ਇਹਦੇ ਕੋਲੇ ਲਿਖਤੀ ਪਰਮਿਸ਼ਨ ਕੋਈ ਵੀ ਹੈ ਨਹੀਂਗੀ। ਇਹ ਕਹਿੰਦਾ ਵੀ ਮੈਂ ਨਾ ਤੁਹਾਡੀ ਇਹ ਗਰਦੌਰੀਆਂ ਕਰਦਾ ਹੈਗਾ, ਵੀ ਜਿਹੜੀ ਫਸਲ ਬੀਜੀ ਹੈ ਮੈਂ ਉਹ ਖੇਤ ਚੋਂ ਜਾ ਕੇ ਲੋਕੇਸ਼ਨ ਭੇਜ ਕੇ ਫਸਲ ਭੇਜਣੀ ਹੈ। ਤੇ ਆਹ ਬੰਦਾ ਬਈ ਸਚਿਨ ਨਾਂ ਦੱਸਦਾ, ਇਹ ਕਹਿੰਦਾ ਪਟਵਾਰੀ, ਕਿਹੜੇ ਪਟਵਾਰੀ ਨਾਲ ਹੈ?
ਕੁਲਦੀਪ ਸਿੰਘ ਪਟਵਾਰੀ।
ਇਹ ਕਹਿੰਦਾ ਕੁਲਦੀਪ ਸਿੰਘ ਪਟਵਾਰੀ ਨਾਲ ਲੱਗਿਆ ਹੋਇਆ ਮੈਂ, ਤੇ ਡੀਸੀ ਵੱਲੋਂ ਕਹਿੰਦਾ ਸਾਨੂੰ ਹੁਕਮ ਹੈ ਵੀ ਇਹ ਤੁਸੀਂ ਭੇਜਣੀ ਆ ਡਾਟਾ ਜਾ ਕੇ ਖੇਤਾਂ ਦੇ ਵਿੱਚ। ਪਰ ਇਹਦੇ ਕੋਲੇ ਲਿਖਤੀ ਪਰਮਿਸ਼ਨ ਡੀਸੀ ਵੱਲੋਂ ਕੋਈ ਨਹੀਂ, ਜਾਂ ਪਟਵਾਰੀ ਸਾਹਿਬ ਵੱਲੋਂ ਕੋਈ ਹੈਗੀ ਆ?
ਨਹੀਂ, ਨਹੀਂ, ਉਹ ਸਾਡੇ ਲੈਟਰ ਤਾਂ ਕੱਢਿਆ ਹੋਇਆ ਉਹਨਾਂ ਨੇ।
ਤੇਰੇ ਕੋਲੇ ਕੋਈ ਹੈਗਾ?
ਮੇਰੇ ਕੋਲ ਇਸ ਟਾਈਮ ਹੈ ਨਹੀਂ।
ਇਹਦੇ ਕੋਲੇ ਬਈ ਕੁਝ ਵੀ ਨਹੀਂ ਇਸ ਟਾਈਮ, ਠੀਕ ਹੈ। ਪਰ ਇਹ ਕਹਿੰਦਾ ਵੀ ਮੈਂ ਗਰਦੌਰੀ ਕਰਦਾ, ਅੱਗੇ ਤਾਂ ਪਟਵਾਰੀ ਗਰਦੌਰੀ ਉੱਥੇ ਹੀ ਕਰਦੇ, ਇਹ ਕਹਿੰਦਾ ਵੀ online ਗਰਦੌਰੀ ਚੜ੍ਹਨੀ ਹੈ, ਇਹ ਗੱਲ ਕਹਿ ਰਿਹਾ। ਬਾਕੀ ਤੁਸੀਂ ਆਪਦਾ ਦੇਖ ਲਓ ਵੀ ਕੀ ਹੋ ਸਕਦਾ ਇਹ।